ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪਿਛਲੇ 24 ਘੰਟਿਆਂ 'ਚ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਅੱਠ ਮੁਕੱਦਮੇ ਦਰਜ ਕੀਤੇ ਐਨਡੀਪੀਐਸ ਦੇ ਤੇ ਅੱਠਾਂ ਮੁਕੱਦਮਿਆਂ 'ਚ ਅਸੀਂ 10 ਅਕਿਊਜ਼ਡ ਅਰੈਸਟ ਕੀਤੇ ਹੈ ਤੇ ਉਹਦੇ 'ਚ ਅਸੀਂ 1 ਕਿਲੋ 429 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ, 91,700 ਰੁਪਇਆ ਡਰੱਗ ਮਨੀ ਰਿਕਵਰ ਕੀਤੀ ਹੈ ਤੇ ਉਹਦੇ ਨਾਲ ਨਾਲ ਇੱਕ ਪਿਸਟਲ ਤੇ ਦੋ ਲਗਜ਼ਰੀ ਕਾਰ। ਜਿਹੜੇ ਅਸੀਂ ਮੁਕੱਦਮੇ ਦਰਜ ਕੀਤੇ, ਉਹ ਵੱਖ-ਵੱਖ ਥਾਣਿਆਂ 'ਚ ਕੀਤੇ ਹੈ। ਪਹਿਲਾ ਨੰਬਰ ਮੁਕੱਦਮਾ ਹੈਗਾ ਐਫਆਈਆਰ ਨੰਬਰ 16 ਤੇ ਐਨਡੀਪੀਐਸ ਐਕਟ ਲਾਇਆ ਜੀ ਅਸੀਂ ਉਹਦੇ ਤੇ, ਤੇ ਅਕਿਊਜ਼ਡ ਹੈ ਜੱਜ ਸਿੰਘ। ਉਹ ਤੋਂ ਅਸੀਂ 266 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ 41,000 ਰੁਪਏ ਡਰੱਗ ਮਨੀ ਰਿਕਵਰ ਕੀਤੀ ਹੈ। ਨੰਬਰ 2 ਮੁਕੱਦਮਾ ਹੈਗਾ ਪੀਐਸ ਗੇਟ ਕੀਮਾ ਦਾ, ਐਫਆਈਆਰ ਨੰਬਰ 35, ਤੇ ਉਹਦੇ 'ਚ ਅਸੀਂ ਅਕਿਊਜ਼ਡ ਅਰੈਸਟ ਕੀਤਾ ਹਰਦਿਆਲ ਸਿੰਘ ਸਨ of Tirath Ram. ਉਹ ਤੋਂ ਅਸੀਂ 258 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਇਹਨੂੰ ਅਸੀਂ ਭੱਦਰਕਾਲੀ ਟੈਂਪਲ ਦੇ ਲਾਗਿਓਂ ਅਰੈਸਟ ਕੀਤਾ ਜੀ। ਤੀਸਰੀ ਐਫਆਈਆਰ ਹੈਗੀ ਹੈ 52 ਨੰਬਰ 2/3/2025 ਦੀ, ਪੀਐਸ ਇਸਲਾਮਾਬਾਦ ਅੰਮ੍ਰਿਤਸਰ। ਇਹਦੇ ਚ ਅਸੀਂ ਅਕਿਊਜ਼ਡ ਅਰੈਸਟ ਕੀਤਾ ਹੈ ਕਰਨ ਅਲਾਇਸ ਕਰਨ ਕਮਾਂਡੋ। ਰਿਕਵਰੀ ਅਸੀਂ ਕੀਤੀ ਹੈ 255 ਗ੍ਰਾਮ ਹੈਰੋਇਨ ਤੇ 2200 ਰੁਪਏ ਡਰੱਗ ਮਨੀ ਤੇ ਇਹਨੂੰ ਪੁਰਾਣਾ ਬੰਦ ਗੋਦਾਮ ਵਿਲੇਜ ਤੋਂ ਅਰੈਸਟ ਕੀਤਾ ਜੀ। ਚੌਥੀ ਸਾਡੀ ਐਫਆਈਆਰ ਨੰਬਰ ਹੈਗੀ ਹੈ 53 ਨੰਬਰ ਪੀਐਸ ਇਸਲਾਮਾਬਾਦ ਦੀ ਤੇ ਇਹਦੇ ਚ ਅਸੀਂ ਅਕਿਊਜ਼ਡ ਅਰੈਸਟ ਕੀਤਾ ਅਜੇ ਅਲਾਇਸ ਲਾਲੀ। ਇਹ ਤੋਂ ਅਸੀਂ ਰਿਕਵਰੀ ਕੀਤੀ ਹੈ 20 ਗ੍ਰਾਮ ਹੈਰੋਇਨ ਤੇ 44,000 ਰੁਪਏ ਡਰੱਗ ਮਨੀ। ਇਹਨੂੰ ਅਸੀਂ ਕੋਟ ਖਾਲਸਾ ਏਰੀਆ ਤੋਂ ਅਰੈਸਟ ਕੀਤਾ ਹੈ। 5 ਨੰਬਰ ਐਫਆਈਆਰ ਸਾਡੀ ਹੈਗੀ ਹੈ ਐਫਆਈਆਰ ਨੰਬਰ 21 ਪੀਐਸ ਸਦਰ ਅੰਮ੍ਰਿਤਸਰ ਦੀ। ਇਹਦੇ 'ਚ ਅਸੀਂ 265 ਗ੍ਰਾਮ ਹੈਰੋਇਨ ਤੇ 4500 ਰੁਪਏ ਡਰੱਗ ਮਨੀ ਰਿਕਵਰ ਕੀਤੀ ਹੈ ਜੀ। ਇਹਦਾ ਅਕਿਊਜ਼ਡ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ of Dalbir Singh. ਛੇਵੀਂ ਸਾਡੀ ਐਫਆਈਆਰ ਨੰਬਰ 21 ਹੈ ਜੀ 2/3/2025 ਪੀਐਸ ਕੰਟੋਨਮੈਂਟ ਅੰਮ੍ਰਿਤਸਰ। ਇਹਦੇ 'ਚ ਅਸੀਂ ਅਕਿਊਜ਼ਡ ਦੋ ਅਰੈਸਟ ਕੀਤੇ, ਸੁਰਜੀਤ ਸਿੰਘ ਸਨ of Jasbir Singh ਤੇ ਗੁਰਪ੍ਰੀਤ ਸਿੰਘ ਅਲਾਇਸ ਗੋਰਾ। ਰਿਕਵਰੀ ਅਸੀਂ ਇਹਨਾਂ ਤੋਂ ਕੀਤੀ ਹੈ ਜੀ 100 ਗ੍ਰਾਮ ਹੈਰੋਇਨ ਤੇ ਇਹਨਾਂ ਨੂੰ ਮਾਲ ਬਾਈਪਾਸ ਦੇ ਲਾਗਿਓਂ ਅਸੀਂ ਅਰੈਸਟ ਕੀਤਾ ਹੈ। ਸੱਤਵਾਂ ਸਾਡਾ ਐਫਆਈਆਰ ਨੰਬਰ 18 ਪੀਐਸ ਮੋਕਮਪੁਰਾ ਦੀ ਹੈਗੀ ਜੀ। ਇਹਦੇ 'ਚ ਅਸੀਂ ਬੱਬਲਜੀਤ ਸਿੰਘ ਅਲਾਇਸ ਮੱਟੀ ਨੂੰ ਅਰੈਸਟ ਕੀਤਾ ਹੈ। ਇਹ ਤੋਂ ਅਸੀਂ 265 ਗ੍ਰਾਮ ਹੈਰੋਇਨ ਰਿਕਵਰ ਕੀਤੀ, ਇਹਨੂੰ ਅਸੀਂ ਗੋਲਡਨ ਐਵਨਿਊ ਦੇ ਲਾਗਿਓਂ ਅਰੈਸਟ ਕੀਤਾ ਹੈ। ਤੇ ਅੱਠਵੀਂ ਸਾਡੀ ਹੈਗੀ ਹੈ ਐਫਆਈਆਰ ਨੰਬਰ 32 ਤੇ ਇਹਦੇ 'ਚ ਅਸੀਂ ਇਹ ਆਰਮਜ਼ ਐਕਟ 25, 27, 54 59 ਆਰਮਜ਼ ਐਕਟ ਲਾਇਆ। ਇਹਦੇ 'ਚ ਸਾਨੂੰ ਇੱਕ ਪਿਸਟਲ 32 ਬੋਰ ਦਾ ਤੇ ਤਿੰਨ ਰਾਉਂਡ ਤੇ ਇੱਕ ਵਹੀਕਲ ਮਹਿੰਦਰਾ ਸਕਾਰਪੀਓ ਉਹ ਅਸੀਂ ਰਿਕਵਰ ਕੀਤੀ ਹੈ ਤੇ ਇਹਨਾਂ ਨੂੰ ਹਾਲਗੇਟ ਚੌਂਕ ਦੇ ਲਾਗਿਓਂ ਅਰੈਸਟ ਕੀਤਾ ਜਦੋਂ ਅਸੀਂ ਰੂਟੀਨ ਦੀ ਨਾਕਾਬੰਦੀ ਕਰਦੇ ਹਾਂ।
ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੇ ਅਸੀਂ 10 ਅਕਿਊਜ਼ਡ ਅਰੈਸਟ ਕੀਤੇ ਹੈ, ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ, ਇਹਨਾਂ ਰਿਮਾਂਡ ਲੈ ਕੇ, ਜੋ ਵੀ ਸਾਨੂੰ ਮਿਲੇਗਾ, ਇਹਨਾਂ ਦੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਐਕਸਪਲੋਰ ਕਰਕੇ ਉਹ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਪੰਜਾਬ ਪੁਲਿਸ ਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਚਨਬੱਧ ਹੈ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ। ਧੰਨਵਾਦ।